ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਜਿਹੜੀ khabar ਆ ਉਹ ਚਾਈਨਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਚਾਈਨਾ ਦੇ ਵਿੱਚ ਪੈਸਿਆਂ ਦਾ ਮੀਂਹ ਵਰਿਆ ਹੈ। ਉਹ ਕਿਸ ਤਰ੍ਹਾਂ ਵਰਿਆ ਉਹ ਵੀ ਤੁਹਾਨੂੰ ਦੱਸਾਂਗੇ ਕਿ ਚਾਈਨਾ ਦੇ ਵਿੱਚ ਇੱਕ ਕ੍ਰੇਨ ਬਣਾਉਣ ਵਾਲੀ ਕੰਪਨੀ ਹੈ ਜਿਹਨੂੰ ਕਿ ਸਾਲ ਦੇ ਲਾਸਟ ਦੇ ਵਿੱਚ ਕਾਫੀ ਜ਼ਿਆਦਾ ਬੈਨੀਫਿਟ ਹੋਇਆ। ਤਾਂ ਉਸਨੇ ਕੀ ਕੀਤਾ, ਆਪਣੇ ਇੰਪਲੋਈ ਨੂੰ ਖੁਸ਼ ਕਰਨ ਵਾਸਤੇ ਕੋਈ ਅਜਿਹਾ ਐਸਾ ਕੰਮ ਕੀਤਾ ਕਿ ਸਭ ਦੇ ਜਿਹੜੇ ਹੋਸ਼ ਉੱਡ ਗਏ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵਧੀਆ ਜਿਹੜੀ ਕਮਾਈ ਹੋਈ ਆ, ਵਧੀਆ ਇੰਪਲੋਈ ਨੇ ਜਿਹੜਾ ਕੰਮ ਕੀਤਾ, ਤਾਂ ਕੰਪਨੀ ਦੇ ਮਾਲਕ ਨੇ ਸੋਚਿਆ ਕਿ ਮੈਂ ਆਪਣੇ ਕੰਪਨੀ ਦੇ ਮੁਲਾਜ਼ਮਾਂ ਨੂੰ ਜਿਹੜਾ ਆ ਉਹ ਬੋਨਸ ਦੇਵਾਂ। ਤੁਸੀਂ ਵੀ ਇੱਕ ਵਾਰੀ ਦਿਮਾਗ 'ਚ ਸੋਚਦੇ ਹੋ ਕਿ ਬੋਨਸ ਕਿੰਨਾ ਹੋਏਗਾ। ਬੋਨਸ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਬੋਨਸ ਉਹ ਹੋ ਸਕਦਾ, ਪਰ ਨਹੀਂ, ਇਸ ਕੰਪਨੀ ਦੇ ਮਾਲਕ ਨੇ ਆਪਣੇ ਇੰਪਲੋਈ ਵਾਸਤੇ ਜਿਹੜਾ ਇੱਕ ਸੌ ਮੀਟਰ ਦਾ ਇੱਕ ਟੇਬਲ ਵਿਛਾਇਆ ਤਾਂ ਸੱਤਰ ਕਰੋੜ ਰੁਪਈਆ ਉਸ ਟੇਬਲ ਦੇ ਉੱਤੇ ਵਿਛਾ ਦਿੱਤਾ। ਸੱਤਰ ਕਰੋੜ ਰੁਪਈਆ ਵਿਛਾਉਣ ਤੋਂ ਬਾਅਦ ਉਸਨੇ ਇੱਕ ਸ਼ਰਤ ਰੱਖਤੀ ਕਿ ਸਿਰਫ ਸਾਰੇ ਇੰਪਲੋਈ ਦੇ ਕੋਲ ਪੰਦਰਾਂ ਮਿੰਟ ਹਨ, ਤਾਂ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਜਿੰਨੇ ਪੈਸੇ ਗਿਣ ਸਕਦੇ ਹੋ ਆਪਣੇ ਨਾਲ ਲਿਜਾ ਸਕਦੇ ਹੋ। ਤਾਂ ਇਹ ਵੀ ਦੱਸ ਦਿੱਤਾ ਕਿ ਤੁਸੀਂ ਇਕੱਠੇ ਨਹੀਂ ਕਰਨੇ, ਤਾਂ ਪੈਸੇ ਜਿਹੜੇ ਹੈਗੇ ਨੇ ਉਹ ਤੁਸੀਂ ਗਿਣ ਕੇ ਜਿਹੜੇ ਆ ਉਹ ਆਪਣੀ ਜੇਬ ਦੇ ਵਿੱਚ ਪਾਉਣੇ ਨੇ। ਹੋਇਆ ਇਸ ਤਰ੍ਹਾਂ ਹੀ, ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਜਿਹਦੀ ਸਪੀਡ ਗਿਣਨ ਦੇ ਵਿੱਚ ਵੱਧ ਸੀਗਾ ਤਾਂ ਬਾਰਾਂ ਲੱਖ ਰੁਪਈਆ ਜਿਹੜਾ ਉਸ ਵੱਲੋਂ ਆਪਣੇ ਘਰ ਲਿਜਾਇਆ ਗਿਆ। ਤਾਂ ਤਕਰੀਬਨ ਬਾਕੀਆਂ ਦੀ ਗੱਲ ਕਰੀਏ ਤਾਂ ਸੱਤ ਲੱਖ ਪਰ ਜਿਹੜਾ ਮੁਲਾਜ਼ਮ ਆ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਲੈ ਕੇ ਗਿਆ। ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਆ ਉਹ ਇੱਕ ਮਿਸਾਲ ਜਿਹੜੀ ਕਾਇਮ ਹੈ ਕਿ ਆਪਣੇ ਇੰਪਲੋਈ ਨੂੰ ਖੁਸ਼ ਕਰਨ ਵਾਸਤੇ ਤਾਂ ਸੱਤਰ ਕਰੋੜ ਰੁਪਈਆ ਜਿਹੜਾ ਆ ਆਪਣੇ ਇੰਪਲੋਈਆਂ ਦੇ ਵਿੱਚ ਹੀ ਜਿਹੜਾ ਉਹ ਵੰਡ ਦਿੱਤਾ ਗਿਆ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.